ਨਹੀਂ ਹੁਣ ਸਮੂਹ ਐਮਸੀ ਸਾਹਿਬਾਨ ਜਿੰਨੇ ਵੀ ਖੜੇ ਨੇਗੇ, ਤਾਂ ਕਾਫੀ ਲੰਬੇ ਸਮੇਂ ਤੋਂ ਜਿਹੜੀ ਕਿ ਬਾਰਿਸ਼ ਕਰਕੇ ਸੀਵਰੇਜ ਦੀ ਗਲੀਆਂ ਵਿੱਚ ਸਮੱਸਿਆ ਸੀ, ਉਹ ਹੁਣ ਖਤਮ ਹੋ ਗਈ। ਤਾਂ ਇਸ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ, ਕਿੰਨੀਆਂ ਮਸ਼ੀਨਾਂ ਆਈਆਂ ਨੇ, ਤਾਂ ਇਸ ਤੋਂ ਪਹਿਲਾਂ ਕਿੰਨੀਆਂ
ਡਰਾਈਵਰ ਬਹਿ ਗਿਆ।
ਚਲੋ ਜੀ, ਬਹੁਤ ਵਧੀਆ, ਬਹੁਤ ਸੋਹਣਾ।
ਚਲੋ ਸਾਰੇ ਸਾਡੀ ਟੀਮ ਨੂੰ ਵਧਾਈਆਂ ਹੋ ਗਈਆਂ, ਫਿਰ ਨਵੀਆਂ ਮਸ਼ੀਨਾਂ ਆਪਣੇ
ਮੂਰਤਾ ਕਰੋ ਫਿਰ।
ਅੱਜ ਈਦ ਮੁਬਾਰਕ,
ਈਦ ਮੁਬਾਰਕ,
ਈਦ ਮੁਬਾਰਕ।
ਜੈ ਸਾਹਿਬ।
ਆਓ ਮੇਰੇ ਸਾਹਿਬ, ਮੇਰੇ ਸਾਹਿਬ ਆਓ।
ਆਓ ਜੀ।
ਬਾਹਰ ਨੂੰ ਬਾਹਰ ਨੂੰ।
ਆ ਮਾੜਾ ਕਲਿੱਕ ਕਰ ਲਓ।
ਆਪਣੇ ਉੱਡਣਾ ਯਾਰ।
ਆ ਇਧਰ ਆ। ਇਹ ਉੱਡਣਾ ਕੀ ਪਏਗਾ।
ਲਓ ਜੀ। ਇਹ ਮਸ਼ੀਨਾਂ ਅੱਜ ਮੇਅਰ ਸਾਹਿਬ ਨੇ ਸ਼ਹਿਰ ਨੂੰ ਦਿੱਤੀਆਂ ਜੀ, ਬੜਾ ਵਧੀਆ ਉਪਰਾਲਾ ਇਹ।
ਤੇ ਤੁਸੀਂ ਹੁਣ ਗਾਰ ਕੱਢਣ ਜਾ ਰਹੇ ਹੋ?
ਇਹ ਕਰਦੇ ਆ, ਦੇਖੋ ਜੋ ਕਹੋਗੇ, ਹੁਕਮ ਕਰ ਦਿਓਗੇ, ਕਰਾਂਗੇ ਅਸੀਂ। ਲਓ ਜੀ।
ਨਹੀਂ ਨਹੀਂ, ਲਓ।
ਲਓ ਲਓ ਲਓ।
ਤੁਸੀਂ ਲਓ, ਲੈ ਲਓ, ਲੈ ਲਓ।
Thank you, thank you sir, thank you.
ਪਹਿਲੀ ਗੱਡੀ ਦਾ ਡਰਾਈਵਰ ਆ ਗਿਆ ਜੀ।
ਜੈ ਸਾਹਿਬ, ਤੁਸੀਂ ਲੱਡੂ ਲਓ, ਜ਼ਿੰਮੇਵਾਰੀ ਤੁਹਾਡੀ ਇਹ ਤੋਂ ਬਾਅਦ।
ਹਾਂ,
ਸਭ ਤੋਂ ਜ਼ਿਆਦਾ ਤੁਹਾਡੀ ਹੈ। ਖਵਾਓ ਜੀ ਪਾਪੜ ਜੀ ਨੂੰ, ਪਾਪੜ ਜੀ ਨੂੰ ਖਵਾਓ। ਪਾਪੜ ਜੀ, ਤੁਸੀਂ ਅੱਗੇ ਵੀ ਆਓ, ਪਿੱਛੇ ਬਹੁਤ ਖੜੇ ਹੋ ਤੁਸੀਂ।
ਲਓ ਜੀ।
ਝੰਡੀ ਦੇ ਕਿੰਨੀਆਂ ਮਸ਼ੀਨਾਂ ਹੈਗੀਆਂ?
ਅੱਜ ਪਹਿਲਾਂ ਤਾਂ ਸਾਰੇ ਬਠਿੰਡਾ ਵਾਸੀਆਂ ਨੂੰ ਈਦ ਦੀ ਬਹੁਤ-ਬਹੁਤ ਵਧਾਈ, ਈਦ ਮੁਬਾਰਕ ਸਾਰਿਆਂ ਨੂੰ। ਬਹੁਤ ਸ਼ੁਭ ਦਿਨ ਹੈਗਾ ਸਾਰਿਆਂ ਵਾਸਤੇ। ਤੇ ਬਠਿੰਡੇ ਸ਼ਹਿਰ ਵਾਸਤੇ ਇੱਕ ਹੋਰ ਅ, ਨਵੀਂ ਗੱਲ ਵੀ, ਅਸੀਂ ਕਾਰਪੋਰੇਸ਼ਨ ਵਾਸਤੇ ਤਿੰਨ ਨਵੀਆਂ ਬਕਟ ਮਸ਼ੀਨਾਂ ਲੈ ਕੇ ਆਏ ਹਾਂ, ਜਿਹੜੀ ਗਾਰ ਕੱਢਣ ਵਾਸਤੇ ਹੈਲਪ ਕਰਦੀ ਹੈ। ਇਹਦੇ ਨਾਲ ਫੇਰ ਜਿਹੜੀ ਆਪਣੇ ਸ਼ਹਿਰ ਦੀ ਵੱਡੀ ਸਮੱਸਿਆ ਸੀਵਰੇਜ ਦੀ, ਵਾਟਰ ਲੌਗਿੰਗ ਦੀ, ਜਿਹੜੀ ਬਰਸਾਤਾਂ ਵਾਲੇ ਟਾਈਮ ਹੋਰ ਵੱਧ ਜਾਂਦੀ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਆ ਰਿਹਾ, ਅਸੀਂ ਆਪਣੀ ਸਾਰੀ ਪਾਰਸ਼ਦਾਂ ਦੀ ਟੀਮ ਦੇ ਨਾਲ ਸਾਡਾ ਇੱਕੋ ਇੱਕ ਮਕਸਦ ਹੋਇਆ ਹੋਇਆ ਕਲੀਨ, ਗ੍ਰੀਨ ਤੇ ਸੇਫ ਬਠਿੰਡਾ ਬਣਾਉਣ ਦਾ। ਉਸੇ ਮਕਸਦ ਤੇ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਸਾਰੇ ਪਾਰਸ਼ਦ ਮਿਲ ਕੇ, ਸਾਰੀ ਟੀਮ ਮਿਲ ਕੇ ਪੂਰੀ ਮਿਹਨਤ ਦੇ ਨਾਲ ਅਸੀਂ ਹਰ ਇੱਕ ਪੋਸੀਬਲ ਕੋਸ਼ਿਸ਼ ਕਰ ਰਹੇ ਹਾਂ ਕਿੱਦਾਂ ਅਸੀਂ ਆਪਦੇ ਸ਼ਹਿਰ ਦੀ ਜਿਹੜੀ ਇਹ ਸੀਵਰੇਜ ਦੀ ਸਮੱਸਿਆ ਅਸੀਂ ਖਤਮ ਕਰ ਸਕੀਏ, ਚਾਹੇ ਉਹ ਨਵੀਆਂ ਮਸ਼ੀਨਾਂ ਲੈ ਕੇ ਹੋਵੇ, ਚਾਹੇ ਉਹ ਟੀਮ ਨੂੰ ਚੰਗੀ ਤਰ੍ਹਾਂ ਆਰਗੇਨਾਈਜ਼ ਕਰਨਾ ਹੋਵੇ, ਮੈਨੇਜ ਕਰਨਾ ਹੋਵੇ, ਤੇ ਅਸੀਂ ਇਸ ਚੀਜ਼ ਤੇ ਦਿਨ ਰਾਤ ਮਿਹਨਤ ਕਰ ਰਹੇ ਹਾਂ। ਹੁਣ ਆਪਾਂ ਦੇਖ ਰਹੇ ਹਾਂ ਕਿ ਆਪਣੇ ਸ਼ਹਿਰ ਕੋਲੇ ਤਿੰਨ ਹੋਰ ਨਵੀਆਂ ਮਸ਼ੀਨਾਂ ਆ ਗਈਆਂ, ਬਕਟ ਮਸ਼ੀਨਾਂ, ਜਿਹਦੇ ਨਾਲ ਮੈਨ ਹੋਲ ਸਾਫ਼ ਹੋ ਜਾਣਗੇ, ਗਾਰ ਨਿਕਲ ਜਾਇਆ ਕਰੂਗੀ ਤੇ ਜਿਹੜਾ ਪਾਣੀ ਓਵਰਫਲੋ ਹੋ ਜਾਂਦਾ ਸੀਗਾ ਉਹਦੇ 'ਚ ਰਾਹਤ ਮਿਲੂਗੀ ਇਸ ਮਸ਼ੀਨਾਂ ਦੇ ਨਾਲ। ਤੇ ਜਿੱਦਾਂ ਆਪਾਂ ਅੱਗੇ ਇਲਜ਼ਾਮ ਲਗਾ ਦਿੰਦੇ ਸੀਗੇ ਵੀ ਇਹ ਉਹ ਕੰਪਨੀ ਕੋਲੇ ਹੈ ਜੀ, ਇਹ ਕੰਪਨੀ ਕੋਲੇ ਹੈ, ਹੁਣ ਆਪਾਂ ਆਪਣੇ ਕੋਲੇ ਹੀ ਮਸ਼ੀਨਾਂ ਲੈ ਲਈਆਂ। ਤੇ ਜੂਨ ਜੁਲਾਈ ਵਿੱਚ ਜਿੱਦਾਂ ਕਿ ਆਪਾਂ ਸਭ ਜਾਣਦੇ ਹਾਂ ਕਿ ਪੁਰਾਣੀ ਕੰਪਨੀ ਦਾ ਟੈਂਡਰ ਖਤਮ ਹੋ ਰਿਹਾ ਤੇ ਕਾਰਪੋਰੇਸ਼ਨ ਆਤਮ ਨਿਰਭਰ ਬਣਨ ਦੀ ਤਿਆਰੀ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਸੀਵਰੇਜ ਦਾ ਸਾਰਾ ਸਿਸਟਮ ਕਾਰਪੋਰੇਸ਼ਨ ਖੁਦ ਹੀ ਸੰਭਾਲੇਗੀ ਤੇ ਕਿਸੇ ਨੂੰ ਅੱਗੇ ਫੋਨ ਨਹੀਂ ਕਰਨਾ ਪਏਗਾ। ਅਸੀਂ ਆਪਦੇ ਪ- ਆਪਦੇ ਖੁਦ ਦੇ ਮੁਲਾਜ਼ਮ ਰੱਖ ਰਹੇ ਹਾਂ, ਆਪਦੀ ਖੁਦ ਦੀ ਟੀਮ ਰੱਖ ਰਹੇ ਹਾਂ। ਸਫਾਈ ਕਰਮਚਾਰੀ, ਸਫਾਈ ਸੇਵਕ ਵੀ ਪੂਰੀ ਮਿਹਨਤ ਕਰ ਰਹੇ, ਸਾਡਾ ਪੂਰਾ ਸਾਥ ਦੇ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਆਸ਼ਾ ਕਰਦੇ ਹਾਂ ਇਹ ਮਸ਼ੀਨਾਂ ਸ਼ਹਿਰ ਦੀ ਸੇਵਾ ਵਿੱਚ ਲੱਗ ਜਾਣਗੀਆਂ ਤੇ ਸ਼ਹਿਰ ਦੀ ਜਿਹੜੀ ਸੀਵਰੇਜ ਦੀ ਸਮੱਸਿਆ, ਵਾਟਰ ਲੌਗਿੰਗ ਦੀ ਸਮੱਸਿਆ, ਉਹਦੇ ਨਾਲ ਥੋੜ੍ਹੀ ਬਹੁਤ ਰਾਹਤ ਮਿਲੇਗੀ।
ਮੇਅਰ ਸਾਹਿਬ, ਇਸ ਤੋਂ ਪਹਿਲਾਂ ਕਿੰਨੀਆਂ ਮਸ਼ੀਨਾਂ ਆਪਣੇ ਕੋਲੇ? ਹੁਣ ਜਿਹੜੀਆਂ ਤਿੰਨ ਆਈਆਂ, ਇਸ ਤੋਂ ਪਹਿਲਾਂ ਕਿੰਨੀਆਂ ਤੇ ਇਹ ਇਸ ਤੇ ਬੰਦੇ ਕਿੰਨੇ ਕਾ- ਕੰਮ ਕਰ ਰਹੇ ਹੋ ਵਰਕਿੰਗ?
ਦੇਖੋ ਜੀ, ਦੋ ਮਸ਼ੀਨਾਂ ਇਸ ਤੋਂ ਪਹਿਲਾਂ ਆਪਣੇ ਕੋਲ ਹੈਗੀਆਂ, ਮਗਰ ਉਹ ਬਹੁਤ ਘੱਟ ਪੈ ਰਹੀਆਂ ਸੀਗੀਆਂ। ਐਡਾ ਵੱਡਾ ਆਪਣਾ ਬਠਿੰਡਾ ਸ਼ਹਿਰ ਹੈ, ਪੰਜਾਹ ਵਾਰਡ ਹੈ ਤੇ ਉਹ ਬਹੁਤ ਘੱਟ ਪੈਂਦੀਆਂ ਸੀਗੀਆਂ ਮਸ਼ੀਨਾਂ, ਤਾਂ ਕਰਕੇ ਹੁਣ ਆਪਾਂ ਤਿੰਨ ਮਸ਼ੀਨਾਂ ਹੋਰ ਲਿੱਤੀਆਂ ਹੈ।
ਸਰ, ਕਿੰਨੀ ਕੋਸਟ ਹੈ ਦੀ ਆਈਡੀਆ?
ਇਹਦੀ ਇੱਕ ਮਸ਼ੀਨ ਦੀ ਕੋਸਟ ਸਾਢੇ ਅੱਠ ਲੱਖ ਹੈ। ਟੋਟਲ ਛੱਬੀ ਲੱਖ ਦੀ ਲਾਗਤ ਦੇ ਨਾਲ ਇਹ ਮਸ਼ੀਨਾਂ ਆਪਣੇ ਕੋਲ ਪਹੁੰਚੀਆਂ।
ਸਰ, ਬਠਿੰਡਾ ਵਿੱਚ ਕਿੰਨੀ ਕੁ ਰਿਕੁਆਇਰਮੈਂਟ ਹੈ ਮਸ਼ੀਨਾਂ ਦੀ ਗੱਲ ਕਰੀਏ ਤਾਂ?
ਰਿਕੁਆਇਰਮੈਂਟ ਤਾਂ ਬ੍ਰਦਰ ਆਪਾਂ ਸੋਚਦੇ ਹੀ ਆ, ਦੇਖਦੇ ਹੀ ਆ। ਆਪਣਾ ਜਦੋਂ ਤੋਂ ਅਸੀਂ ਕਮਾਨ ਸੰਭਾਲੀ ਹੈ ਸਾਰੀ ਟੀਮ ਨੇ, ਤੇ ਮੈਨੂੰ ਮੋਸਟਲੀ ਕਾਲਸ ਸੀਵਰ ਦੇ ਲੌਗਿੰਗ ਦੇ ਰਿਲੇਟਡ ਹੀ ਆ ਰਹੇ ਸੀਗੇ ਤੇ ਤਾਂ ਕਰਕੇ ਅਸੀਂ ਇਸ ਇਨੀਸ਼ੀਏਟਿਵ ਨੂੰ ਲਿੱਤਾ ਤੇ ਮਸ਼ੀਨਾਂ ਆਪਾਂ ਹੁਣ ਆਪਣੀਆਂ ਖੁਦ ਦੀਆਂ ਲਿੱਤੀਆਂ।
ਸਰ, ਹੋਰ ਵੀ ਖਰੀਦੇ ਜਾਣਗੇ ਇਸ ਤੋਂ?
ਸਰ, ਰਿਕੁਆਇਰਮੈਂਟ ਤੇ ਡਿਪੈਂਡ ਕਰਦੀ ਹੈ। ਜੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਕੋਈ ਵੀ ਰਾਹਤ ਮਿਲਦੀ ਹੈ ਕਿਸੇ ਵੀ ਚੀਜ਼ ਦੇ ਲੈਣ ਨਾਲ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਇੱਥੇ ਸੇਵਾ ਵਾਸਤੇ ਹੈਗੇ ਹਾਂ, ਬਠਿੰਡੇ ਸ਼ਹਿਰ ਦੇ ਵਿਕਾਸ ਵਾਸਤੇ ਹੈਗੇ ਆ ਤੇ ਅਸੀਂ ਜ਼ਰੂਰ ਉਹ ਲਵਾਂਗੇ ਜੇ
ਸਰ, ਇੱਕ ਐਸਟੀਪੀ ਪਲਾਂਟ ਜਿਹੜਾ ਬਣ ਰਿਹਾ ਜੀ?
ਜੀ।
ਹਾਂ, ਪ੍ਰੋਜੈਕਟ।
ਸਰ, ਉਹ ਲੰਬਾ ਪ੍ਰੋਜੈਕਟ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਮਹੀਨਿਆਂ ਦਾ, ਹਫ਼ਤਿਆਂ ਦਾ ਕੰਮ ਹੈਗਾ। ਉਹ ਇੱਕ ਸੌ ਅੱਠ ਕਰੋੜ ਰੁਪਏ ਦਾ ਵੱਡਾ ਐਸਟੀਪੀ ਪਲਾਂਟ ਦਾ ਪ੍ਰੋਜੈਕਟ ਹੈਗਾ, ਜਿਹਦੇ ਨਾਲ ਕਿ ਸ਼ਹਿਰ ਦੇ ਪਾਣੀ ਦਾ ਨਿਕਾਸ ਦੋ ਹਿੱਸਿਆਂ 'ਚ ਵੰਡਿਆ ਜਾਏਗਾ। ਹੁਣ ਤੱਕ ਜੋ ਇੱਕ ਸਾਈਡ ਹੀ ਜਾਂਦਾ ਸੀਗਾ, ਉਹਦੇ ਨਾਲ ਉਹ ਉਹ ਓਬਵੀਅਸਲੀ ਵੀ ਆਪਣੇ ਸ਼ਹਿਰ ਦੀ ਪੋਪੂਲੇਸ਼ਨ ਟਾਈਮ ਦੇ ਨਾਲ ਬਹੁਤ ਵੱਧ ਚੁੱਕੀ ਹੈ ਤੇ ਉਹ ਹੁਣ ਐਸਟੀਪੀ ਪਲਾਂਟ ਆਪਣੇ ਸ਼ਹਿਰ ਵਾਸਤੇ ਸਫੀਸ਼ੀਐਂਟ ਨਹੀਂ ਹੈਗਾ। ਸੋ that's why ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲੈ ਕੇ ਇੱਕ ਨਵਾਂ ਇੱਕ ਸੌ ਅੱਠ ਕਰੋੜ ਰੁਪਏ ਦਾ ਐਸਟੀਪੀ ਪਲਾਂਟ ਦਾ ਪ੍ਰਪੋਜ਼ਲ ਦਿੱਤਾ ਹੈਗਾ, ਜਿਹਦੇ ਨਾਲ ਆਉਣ ਵਾਲੇ ਵੀਹ ਪੱਚੀ ਸਾਲ, ਤੀਹ ਸਾਲ ਤੱਕ ਉਹ ਰਿਕੁਆਇਰਮੈਂਟ ਸਫੀਸ਼ੀਐਂਟ ਰਹੇਗੀ।
ਸਰ, ਨਗਰ ਨਿਗਮ ਵਾਸਤੇ ਜੁਲਾਈ ਤੇ ਅਗਸਤ ਦਾ ਮਹੀਨਾ ਸਭ ਤੋਂ ਟਫ ਹੁੰਦਾ, ਕਿਉਂਕਿ ਸਭ ਤੋਂ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਮਤਲਬ ਪੂਰਾ ਬਠਿੰਡਾ ਹੀ ਆਲਮੋਸਟ ਬੰਦ ਹੋ ਜਾਂਦਾ ਹੈ ਪਾਣੀ ਕਰਕੇ, ਤਾਂ ਉਸ ਲਈ ਤਿਆਰ ਹੈ ਨਗਰ ਨਿਗਮ ਸਰ?
ਜੀ। ਸਰ, ਮੈਂ ਇਹ ਨਹੀਂ ਕਹੂੰਗਾ ਕਿ ਅਸੀਂ ਤਿਆਰ ਹੈ, ਮਗਰ ਅਸੀਂ ਇੱਕ ਗੱਲ ਪੂਰੇ ਦਾਅਵੇ ਨਾਲ ਕਹਿੰਦੇ ਹਾਂ ਵੀ ਅਸੀਂ ਮਿਹਨਤ ਕਰਨ ਲਈ ਤਿਆਰ ਹਾਂ, ਚਾਹੇ ਸਾਨੂੰ ਖੁਦ ਨੂੰ ਗਰਾਊਂਡ ਤੇ ਖੁਦ ਜਾਣਾ ਪਵੇ ਤੇ ਅਸੀਂ ਜ਼ਰੂਰ ਸਾਰਿਆਂ ਦੀ ਸੇਵਾ ਵਾਸਤੇ ਹਾਜ਼ਰ ਰਵਾਂਗੇ। ਅਸੀਂ ਮਿਹਨਤ ਕਰਨ ਵਾਸਤੇ ਤਿਆਰ ਹਾਂ, ਅਸੀਂ ਡੇ ਨਾਈਟ ਇਸੇ ਕੰਮ ਤੇ ਲਾਇਆ ਹੋਇਆ ਤੇ ਆਸ਼ਾ ਕਰਦਾ ਹਾਂ ਕਿ ਪਿਛਲੇ ਕਈ ਸਾਲਾਂ ਨਾਲੋਂ ਹੁਣ ਬਠਿੰਡਾ ਸ਼ਹਿਰ ਦੇ ਵਾਸੀਆਂ ਨੂੰ ਰਿਲੀਫ ਮਿਲੂਗਾ, ਪਹਿਲਾਂ ਨਾਲੋਂ ਪਾਣੀ ਘੱਟ ਖੜੂਗਾ ਤੇ ਜਲਦੀ ਪਾਣੀ ਦੀ ਨਿਕਾਸੀ।
ਸਰ, ਇੱਕ ਜੋ ਆਮ ਜਨਤਾ ਇੱਕ ਪ੍ਰੋਬਲਮ ਕਹਿ ਰਹੀ ਸੀ, ਕਚਰੇ ਵਾਲੀ ਜੋ ਗੱਡੀ ਹੈਗੀ ਹੈ, ਉਹ ਮਤਲਬ ਇਹ ਕਾਫੀ ਟਿੱਪਰ ਜੋ ਹੈਗਾ ਬਹੁਤ ਟਾਈਮ ਬਾਅਦ ਆਉਂਦਾ, ਕਿਸੇ ਹਫ਼ਤੇ ਬਾਅਦ, ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ, ਕਈ ਮਹੀਨੇ ਕਿ ਛੇ ਛੇ ਮਹੀਨੇ ਆਏ ਨਹੀਂਗਾ, ਤਾਂ ਇਸ ਦੀ ਨਿਗਰਾਨੀ ਕੋਈ ਕੀਤੀ ਜਾ ਰਹੀ ਸੀ?
ਬਿਲਕੁਲ ਕੀਤੀ ਜਾ ਰਹੀ ਹੈ ਜੀ, ਇਸ ਦੀ ਨਿਗਰਾਨੀ ਵੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਬਠਿੰਡੇ ਸ਼ਹਿਰ ਵਾਸੀਆਂ ਵਾਸਤੇ ਖੁਦ ਮੋਨੀਟਰ ਕਰਨ ਵਾਸਤੇ ਵੀ ਅਸੀਂ ਪਬਲਿਕ ਡੋਮੇਨ ਤੇ ਇੱਕ ਲਿੰਕ ਪਾ ਦਿੱਤਾ ਹੈ, ਜਿਹਦੇ 'ਚ ਜਿੰਨੇ ਵੀ ਟਿੱਪਰ ਤੇ ਟਰਾਲੀਆਂ ਹੈਗੀਆਂ ਉਹ ਵਿਦਇਨ ਅ ਵੀਕ ਤੁਸੀਂ ਆਪਦੇ ਮੋਬਾਈਲ ਤੇ ਟਰੇਸ ਕਰ ਸਕਦੇ ਹੋ।
ਹੂੰ ਹੂੰ
ਚੌਵੀ ਘੰਟਿਆਂ 'ਚ ਕਦੋਂ ਵੀ ਤੁਸੀਂ ਦੇਖ ਸਕਦੇ ਹੋ ਵੀ ਉਹ ਟਿੱਪਰ ਟਰਾਲੀ ਕਿੱਥੇ ਹੈ, ਕਿ ਕੰਮ ਕਰ ਵੀ ਰਹੇ ਹੈ ਕਿ ਨਹੀਂ। ਅਸੀਂ ਕੋਸ਼ਿਸ਼ ਕਰਕੇ ਜਿੰਨਾ ਟਰਾਂਸਪੇਰੈਂਟ ਹੋ ਸਕਦਾ ਕੰਮ ਓਨਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਾਡੇ ਤੇ ਕੋਈ ਐਲੀਗੇਸ਼ਨ ਨਾ ਲੱਗੇ ਤੇ ਜਨਤਾ ਨੂੰ ਦਿਖਦਾ ਰਹੇ ਵੀ ਅਸੀਂ ਆਪਦੀ ਮਿਹਨਤ ਲਾ ਰਹੇ ਹਾਂ, ਅਸੀਂ ਆਪਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਤੇ ਇਸੇ ਗੱਲ ਦੀ ਉਮੀਦ ਵੀ ਕਰਦੇ ਹਾਂ ਕਿ ਬਠਿੰਡੇ ਸ਼ਹਿਰ ਦੇ ਵਾਸੀ ਸਾਨੂੰ ਸਹਿਯੋਗ ਦੇਣਗੇ ਤੇ ਆਪਣੇ ਸ਼ਹਿਰ ਨੂੰ ਸਾਫ਼ ਕਰਨ ਦੀ ਮੁਹਿੰਮ ਜਾਰੀ ਰੱਖਣਗੇ।
Thank you so much. So.